ਜੀ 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 ਸਾਡੇ ਕੋਲੇ ਮਾਤਾ ਮਨੀਤਾ ਬਣਾਈ ਲਈ ਆਪਣੇ ਕੋਲੇ ਪੈਨ ਐਕਸਪਲੀਕੇਸ਼ਨ ਸੀ ਸਮਾਜ ਨੇ ਉਹ ਜਮੈਂਟ ਡਿਸਕਨੈਕਟ ਕਰਤਾ ਸੀ ਕਾਰਨ ਕਰਤਾ ਸੀ ਤੇ ਨਹੀਂ ਤਾਂ ਉਹ ਏਡੀ ਵੱਡੀ ਪ੍ਰੋਬਲਮ ਨਹੀਂ ਸੀ ਗੱਲ ਤਾਂ ਲੋਕਾਂ ਦੀ ਪ੍ਰੋਬਲਮ ਆ ਵੀ ਲੋਕ ਮਾਰਦੇ ਦੇ ਹਾਲਾਤਸ ਵੀ ਕਿਸੇ ਦੀ ਮਦਦ ਨਹੀਂ ਕਰਦੇ ਹੱਡਾ ਚਾਜ ਲੈਣਾਂ ਮਤੇ ਉਸ ਬਾਰੇ ਸਾਰਾ ਨੰਦਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੁਨੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਤੋਂ ਸਾਡੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਜਿਹੜੀ ਡਿਊਟੀ ਲਾਈ ਹੈ ਸੇਵਾ ਤੇ ਉਸ ਪਰਿਵਾਰ ਵੱਲੋਂ ਅੱਜ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਪਿਛਲੇ ਆਪਾਂ 15 16 ਦਿਨਾਂ ਤੋਂ ਦੇਖ ਰਹੇ ਹਾਂ ਕਿਵੇਂ ਹੜਾਂ ਦੀ ਸਥਿਤੀ ਬਣੀ ਗਈ ਪਹਿਲਾਂ ਫਿਰ ਅੱਜ ਕੱਲ ਕਰਦੇ ਕਰਦੇ ਡੈਮਾਂ ਦੇ ਜਿਹੜੇ ਗੇਟ ਖੋਲ ਦਿੱਤੇ ਗਏ ਪਾਣੀ ਕਿਵੇਂ ਲੋਕਾਂ ਦੇ ਘਰਾਂ ਚ ਆਵੜਿਆ ਕਿੱਦਾਂ ਲੋਕਾਂ ਨੇ ਕੋਠਿਆਂ ਤੇ ਚੜ ਚੜ ਜਾਣਾ ਵਜਾਈਆਂ ਕਿਵੇਂ ਜਾਨਵਰ ਰੁੜ ਗਏ ਮਤਲਬ ਇਹ ਸਾਰਾ ਕੁਝ ਦੇਖਦੇ ਆਂ ਟੀਵੀ ਦੇ ਉੱਤੇ ਮੰਜਰ ਘਰੇ ਬੈਠੇ ਰੂਹ ਕੰਬਦੀ ਏ ਸਾਰਿਆਂ ਦੀ ਔਰ ਸਾਨੂੰ ਵੀ ਬੜੀ ਇਸ ਚੀਜ਼ ਦੀ ਖਿੱਚ ਸੀ ਵੀ ਅਸੀਂ ਕਿਦੋਂ ਉੱਥੇ ਜਾਈਏ ਪਰ ਪਿਛਲੇ 4-5 ਦਿਨਾਂ ਤੋਂ ਲਗਾਤਾਰ ਅਸੀਂ ਆਉਣਾ ਚਾਹੁੰਦੇ ਸੀ ਸਾਡੇ ਪਿੱਛੇ ਪਰਿਵਾਰ ਦੇ ਵਿੱਚ ਬਜ਼ੁਰਗ ਸਾਡਾ ਕਰੀਬ 1000 ਪਰਿਵਾਰ ਦਾ ਮੈਂਬਰ ਆ ਕਿਸੇ ਦੀ ਡੈਥ ਹੋ ਗਈ ਕਿਸੇ ਦਾ ਕਿਵੇਂ ਹੋ ਗਿਆ ਨਹੀਂ ਆ ਸਕੇ ਤੇ ਅੱਜ ਅਸੀਂ ਇੱਥੇ ਪਹੁੰਚੇ ਸੀ ਵੀ ਅਸੀਂ ਜਾ ਕੇ ਦੇਖੀਏ ਵੀ ਉੱਥੇ ਜ਼ਰੂਰਤਾਂ ਕਿਸ ਤਰ੍ਹਾਂ ਦੀਆਂ ਵਾਂ ਕਿਉਂਕਿ ਜਿੱਥੇ ਵੀ ਫੋਨ ਕਰਦੇ ਸਾਡੇ ਸੇਵਾਦਾਰ ਆ ਵਲੰਟੀਅਰ ਵੀਰ ਆ ਤਾਂ ਉਹ ਦੱਸਦੇ ਸੀ ਵੀ ਰਾਸ਼ਨ ਬਹੁਤ ਜ਼ਿਆਦਾ ਆ ਗਿਆ ਫੂਡ ਇੰਨਾ ਜ਼ਿਆਦਾ ਆਇਆ ਹੋਇਆ ਵੀ ਲੋਕ ਹੱਥ ਜੋੜਦੇ ਆ ਵੀ ਬਸ ਕਰੋ ਹੋਰ ਨਾ ਦਿਓ ਪਸ਼ੂਆਂ ਦਾ ਚਾਰਾ ਵੀ ਬਹੁਤ ਸਾਰੇ ਦਵਾਈਆਂ ਬਹੁਤ ਸਾਰੀਆਂ ਸਸਤਾਵਾਂ ਬਹੁਤ ਸਾਰੇ ਸੈਲੀਬ੍ਰਿਟੀ ਸਾਡੇ ਭਰਾ ਦਿਨ ਰਾਤ ਇੱਕ ਕਰਤਾ ਪੰਜਾਬੀਆਂ ਨੇ ਤਾਂ ਕਮਾਲ ਇਸ ਤਰ੍ਹਾਂ ਦੀ ਕਰਤੀ ਵੀ ਜਿੱਥੇ-ਜਿੱਥੇ ਪੰਜਾਬੀ ਬੈਠਾ ਪੂਰੇ ਭਾਰਤ 'ਚ ਯੂਪੀ ਤੋਂ ਹਜ਼ੂਰ ਸਾਹਿਬ ਤੋਂ ਹਰਿਆਣੇ ਤੋਂ ਟਰਾਲੀਆਂ ਦੀਆਂ ਟਰਾਲੀਆਂ ਆਈ ਜਾਂਦੀਆਂ ਰਾਸ਼ਨਾਂ ਦੀਆਂ ਪਰ-ਪਰ ਪਰ ਇੱਥੇ ਆ ਕੇ ਜੋ ਅਸੀਂ ਗਰਾਊਂਡ ਤੇ ਦੇਖਿਆ ਵੀ ਅੱਜ ਪਾਣੀ ਭਰਿਆ ਹੋਇਆ ਖੇਤਾਂ ਦੇ ਵਿੱਚ ਫਸਲਾਂ ਡੁੱਬ ਗਈਆਂ 8-8 10-10 ਫੁੱਟ ਪਾਣੀ ਵਗ ਗਿਆ ਘਰਾਂ 'ਚ ਵੀ 4-4 5-5 ਫੁੱਟ ਪਾਣੀ ਵੜ ਗਿਆ ਘਰਾਂ ਦੇ ਵਿੱਚ ਪਈ ਕਣਕ ਸਬਜ਼ੀਆਂ ਸੂਬਜ਼ੀਆਂ ਦਾਣਾਂ ਦੂਣਾਂ ਜੋ ਮਾੜਾ ਮੋਟਾ ਸੀ ਲੀੜਾ ਕੱਪੜਾ ਰਜਾਈਆਂ ਬੈਸਤਰੀ ਸਭ ਕੁਝ ਭਿੱਜ ਗਿਆ ਖਰਾਬ ਹੋ ਗਿਆ ਅੱਜ ਜੇ ਆਪਾਂ ਰਾਸ਼ਨ ਦੀ ਮਦਦ ਕਰਤੀ ਉਹ ਬਹੁਤ ਆ ਪਰ ਹੁਣ ਲੋੜ ਆ ਜਿਹੜੀ ਇਹਨਾਂ ਨੂੰ ਅਜ ਤੋਂ 15 ਤੋਂ 20 ਦਿਨਾਂ ਬਾਅਦ ਸ਼ੁਰੂ ਹੋਣੀ ਹੈ ਅਸਲ 'ਚ ਅਸਲ 'ਚ ਲੜਾਈ ਤਾਂ ਹੁਣ ਸ਼ੁਰੂ ਹੋਣੀ ਆ ਜਦੋਂ ਇਹ ਪਾਣੀ ਘਟਣਾ ਇਹਦੇ ਵਿੱਚ ਜੀ ਜੰਤੂ ਇੰਨਾ ਮਰ ਗਿਆ ਉਹਨਾਂ ਦੀ ਸਮੈਲ ਆਉਣੀ ਉਹਨਾਂ ਨੂੰ ਦਫਨਾਉਣਾ ਦੱਬਣਾ ਪਰ ਜਿਹੜੀਆਂ ਬਿਮਾਰੀਆਂ ਫੈਲਣੀਆਂ ਉਹ ਤੋਂ ਬਚਾਉਣਾ ਔਰ ਉਸ ਤੋਂ ਬਾਅਦ ਇਹਨਾਂ ਖੇਤਾਂ ਨੂੰ ਦੁਬਾਰਾ ਬੀਜਣ ਜੋਗ ਕਰਨਾ ਬੋਹਣਾ ਪੱਧਰ ਕਰਨਾ ਪਿੱਛੇ ਹੁਣ ਅਸੀਂ ਖੜੇ ਹਾਂ ਜਿੱਥੇ ਕੋਰੀਡੋਰ ਦੇ ਉੱਪਰ ਖੜੇ ਹਾਂ ਬਿਲਕੁਲ ਡੇਰਾ ਬਾਬਾ ਨਾਨਕ ਨਾਨਕ ਪਾਸ਼ਾ ਮਹਾਰਾਜ ਦੀ ਚਾਨ ਪਛੋ ਪ੍ਰਾਪਤ ਧਰਤੀ ਜਿੱਥੇ ਬਾਬੇ ਨਾਨਕ ਨੇ ਖੇਤੀ ਕੀਤੀ ਹੈ ਉਸ ਧਰਤੀ ਤੇ ਖੜੇ ਹਾਂ ਤੇ ਇੱਥੇ ਤੁਸੀਂ ਵਨ ਦੋ ਥਾਵਾਂ 'ਚ ਟੁੱਟਿਆ ਪਰ ਸਾਰੇ ਪਾਸੇ ਜਾਲੀ ਜਲ ਹੋ ਗਿਆ ਇਹ ਜਲ ਜਦੋਂ ਘਟਣਾ ਤਾਂ ਥੱਲਿਓ ਫਸਲਾਂ ਜਿਹੜੀਆਂ ਮਰ ਚੁੱਕੀਆਂ ਉਹਦੀ ਜਿਹੜੀ ਬਰਬਾਦੀ ਆ ਉਹ ਸਾਨੂੰ ਦਿਖਣ ਲੱਗਣੀ ਆ ਫਿਰ ਜਿਹੜਾ ਪਾਣੀ ਦੇ ਨਾਲ ਨਾਲ ਮਿੱਟੀ ਆਈ ਐਨੀ ਜ਼ਿਆਦਾ ਰੇਤ ਆਈ ਆ ਉਹ ਸਾਰੀ ਸਾਫ਼ ਕਰਨ ਦੀ ਲੋੜ ਆ ਜਿੱਥੇ ਕਿਸਾਨਾਂ ਨਾਲ ਖੜਨ ਦੀ ਲੋੜ ਆ ਜਿੱਥੇ ਪਿੰਡਾਂ ਚੋਂ ਅਸੀਂ ਹਰ ਪਿੰਡ ਚ ਲੱਗੇ ਹੋਏ ਆ ਪਿੰਡੋਂ ਪਿੰਡੀ ਕਣਕ ਇਕੱਠੀ ਕਰੀ ਜਾਂਦੇ ਆ ਦਸਵੰਧ ਇਕੱਠਾ ਕਰੀ ਜਾਂਦੇ ਆ ਐਨਆਰਆਈ ਭੈਣ ਭਰਾ ਦੇ ਪਿੰਡਾਂ ਦੀ ਸੇਵਾ ਭੇਜੀ ਜਾਂਦੇ ਆ ਤੇ ਟਰਾਲੀਆਂ ਪਰ ਪਰ ਲਈ ਆਉਂਦੇ ਆ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਸੇਵਾ ਕਰਨੀ ਆ ਥੋੜਾ ਜਿਹਾ ਰੁਕ ਜੋ ਰੁੱਕ ਕੇ ਦੇਖੋ ਜਿਹੜੀ ਜ਼ਰੂਰਤ ਆ ਪਹਿਲਾਂ ਆ ਕੇ ਵਾਚ ਕਰਕੇ ਜਾਓ ਇੱਕ ਇੱਕ ਪਿੰਡ ਵੀ ਆਪਾਂ ਸਾਰੇ ਅਡਾਪਟ ਕਰ ਲਿਆ ਨਾ ਜਿਹੜੀਆਂ ਵੱਡੀਆਂ ਸਸਥਾ ਵਾਂ ਜਾਂ ਜਿਵੇਂ ਇੱਕ ਪਿੰਡ ਆ ਮੰਨ ਲਓ ਆਪਣਾ ਮਾਲਵੇਚ ਜਾਂ ਦਵਾਬੇਚ ਉਹ ਇੱਕ ਪਿੰਡ ਇਕੱਠਾ ਹੋ ਕੇ ਇੱਥੋਂ ਦਾ ਇੱਕ ਪਿੰਡ ਆ ਕੇ ਸਾਂਭ ਲੈਣਾ ਤੇ ਉੱਥੋਂ ਜਿਹੜੀ ਕਣਕ ਕੱਟੀ ਹੁੰਦੀ ਆ ਉਹ ਵੀ ਵਾਸਤੇ ਵਰਤੀ ਜਾਵੇ ਔਰ ਜਿਹੜਾ ਪੈਸਾ ਇਕੱਠਾ ਹੁੰਦਾ ਉਹ ਡੀਜ਼ਲ ਟਰਾਲੀਆਂ ਟਰੈਕਟਰਾਂ ਨੂੰ ਇੱਥੇ ਲਿਆਓ ਇਹਨਾਂ ਦੇ ਨਾਲ ਆਪਾਂ ਖੇਤੀ ਜਿਹੜੀ ਕਰਦੇ ਆ ਵੀਰ ਉਹਨਾਂ ਦੀ ਜ਼ਮੀਨਾ ਪੱਧਰ ਕਰਾ ਕੇ ਉਹਨੂੰ ਬਿਜਾਈ ਕਰਾਈਏ ਔਰ ਜਿਹੜਾ ਮਜ਼ਦੂਰ ਆ ਮਜ਼ਦੂਰ ਦਾ ਇੱਕ ਕੋਠਾ ਵਿਚਾਰੇ ਉਹਦੇ ਚ ਹੀ ਰਹਿੰਦੇ ਸੀ ਉਹ ਡੱਗ ਪਿਆ ਉਹ ਕੋਠੇ ਤੇੜਾ ਆ ਗਿਆ ਉਹਨੂੰ ਆਪਾਂ ਰਿਪੇਅਰ ਕਰਾਈਏ ਆਪਣੇ ਪਿੰਡ ਚੋਂ ਲਾਕੇ ਚ ਮਜ਼ਦੂਰ ਭਰਾ ਲਿਆਈਏ ਪੰਜ ਸੱਤ ਨਾਲ ਦੋ ਚਾਰ ਮਿਸਤਰੀ ਪੰਜ ਲਿਆਈਏ ਨਾਲ ਆਪਾਂ ਸੀਮੈਂਟ ਰੇਤਾਂ ਬਜਰੀ ਲਿਆ ਕੇ ਉਹ ਘਰ ਦੀਆਂ ਤੇੜਾਂ ਭਰੀਏ ਉਹ ਟੁੱਟੇ ਹੋਏ ਚੁੱਲਿਆਂ ਨੂੰ ਦੁਬਾਰਾ ਰਿਪੇਅਰ ਕਰਦ ਗਏ ਉਹ ਘਰਾਂ ਦੇ ਵਿੱਚ ਜਿੱਥੇ ਪਾਣੀ ਵੜ ਗਿਆ ਉੱਥੇ ਚੁੱਲਿਆਂ ਦੇ ਵਿੱਚ ਅੱਗ ਵਗਦੀ ਕਰਦ ਗਏ ਇਹ ਅਸਲ ਚ ਜ਼ਰੂਰਤਾਂ ਜਿਹੜਾ ਅਸੀਂ ਜੇ ਇਦਾਂ ਹੀ ਟਰਾਲੀਆਂ ਭਰ-ਭਰ ਲਈ ਆਉਂਦੇ ਆ ਤੇ ਇੱਥੇ ਕੁਝ ਜਿਹੜੇ ਮੌਕਾਪ੍ਰਸਤ ਲੋਕ ਆ ਫਿਰ ਉਹ ਇਹਦਾ ਮੌਕਾ ਜਿਹੜਾ ਉਹ ਫਾਇਦਾ ਲੈ ਰਹੇ ਨੇ ਫੀਡ ਦੇ ਲੋਕ ਟਰਾਲੀਆਂ ਭਰ-ਭਰ ਲਿਆਉਂਦੇ ਆ ਪਸ਼ੂਆਂ ਦਾ ਚਾਰਾ ਮੰਨ ਲਓ ਖਾਲ ਉਹ ਇੱਕ ਜਿਹੜਾ ਸਹੀ ਬੰਦਾ ਜਿਹਦੇ ਘਰੇ 10 ਪਸ਼ੂ ਬੰਨੇ ਆ ਕੱਲੀ ਤੂੜੀ ਤੇ ਪਾਲੀ ਜਾਂਦਾ ਉਹਨਾਂ ਨੂੰ ਉਹ ਤਾਂ ਹੱਥ ਉਹਨੂੰ ਤਾਂ ਹੱਥ ਵੀ ਨਹੀਂ ਅੱਡਣਾ ਆਉਂਦਾ ਉਹ ਤਾਂ ਐ ਵੀ ਨਹੀਂ ਕਰ ਸਕਦਾ ਕਿਸੇ ਮੂਰੇ ਉਹਦੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ ਤੇ ਇੱਕ ਜਿਹਦੇ ਘਰੇ ਇੱਕ ਵੀ ਪਸ਼ੂ ਨਹੀਂ ਉਹ 10-10 ਪੂਰੀਆਂ ਮੋਢਿਆਂ ਤੇ ਇਧਰੋਂ ਚੱਕ ਉਧਰ ਸਿੱਟਿਆ ਨਾ ਇਧਰੋਂ ਚੱਕ ਕੇ ਉਧਰ ਸਿੱਟਿਆ ਹੁੰਦਾ ਤੇ ਉਹ ਮੁੜ ਕੇ 200 300 300 ਦੀਆਂ ਪੂਰੀਆਂ ਉਹਨਾਂ ਨੂੰ ਵੇਚਦਾ ਜਿਨ੍ਹਾਂ ਦੇ ਜਮੀਰ ਜਿਉਂਦੀ ਹੈ ਹਜੇ ਉਹ 2-250 ਦੀ ਮੁੱਲ ਹੀ ਲੈ ਲੈਂਦੇ ਆ ਪਰ ਉਹਨਾਂ ਤੋਂ ਹੱਥ ਨਹੀਂ ਅੱਡ ਹੋ ਰਿਹਾ ਇਸ ਕਰਕੇ ਅਸੀਂ ਗਰਾਊਂਡ ਲੈਵਲ ਤੇ ਲੋਕਾਂ ਦੇ ਘਰਾਂ 'ਚ ਜਾਈਏ ਨੋਟ ਕਰੀਏ ਦੇਖੀਏ ਇੱਕ ਲਿਸਟ ਬਣਾਈਏ ਕਿਹੜੀ-ਕਿਹੜੀ ਕਿਵੇਂ-ਕਿਵੇਂ ਜ਼ਰੂਰਤ ਆ ਓਵੇਂ-ਓਵੇਂ ਆਪਾਂ ਉਹਨਾਂ ਦੀ ਮਦਦ ਕਰੀਏ ਇਹ ਸਭ ਤੋਂ ਵੱਡੀ ਜ਼ਰੂਰਤ ਹੈ ਜੀ ਮੈਂ ਹੱਥ ਜੋੜ ਕੇ ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ ਵੀ ਭਰਾਵੋ ਤੇ ਭੈਣੋ ਜੇ ਮਦਦ ਕਰਨੀ ਆ ਤਾਂ ਸਾਨੂੰ ਆਪਣਾ ਸਮਝ ਕੇ ਆਪਦਾ ਘਰ ਸਮਝ ਕੇ ਆਪਦੇ ਖੇਤ ਸਮਝ ਕੇ ਆਪਦੇ ਮਜ਼ਦੂਰ ਭਰਾ ਸਮਝ ਕੇ ਇਹਨਾਂ ਦੇ ਨਾਲ ਖੜਨ ਦੀ ਲੋੜ ਆ ਨਾ ਕਿ ਆਪਾਂ ਆਈਏ ਆ ਕੇ ਰਾਸ਼ਨ ਸਿੱਟ ਜੀ ਆ ਤੁਸੀਂ ਦੇਖੋ ਇੱਥੇ ਰਸਤੇ 'ਚ ਕਿੰਨੇ ਕਣਕ ਦੀਆਂ ਬੋਰੀਆਂ ਗਲੀਆਂ ਪਈਆਂ ਸਿੱਟੀਆਂ ਹੋਈਆਂ ਗਲ ਕੀ ਕਣਕ ਕਿਉਂਕਿ ਚੱਕੀ ਨਹੀਂ ਹੋਈ ਲੋਕਾਂ ਤੋਂ ਰਾਸ਼ਨ ਸੜਕਾਂ ਦੇ ਛੁੱਟਿਆ ਪਿਆ ਸੜਾਂ ਤੇ ਲਫਾਫੇ ਪਾਟ ਕੇ ਲੀੜਾ ਕੱਪੜਾ ਆਇਆ ਸੁੱਟਿਆ ਪਿਆ ਜਿੰਨਾ ਕਿ ਚੱਕ ਹੋਇਆ ਚੱਕ ਕੇ ਲੈ ਗਏ ਜਿਹੜਾ ਮਤਲਬ ਸਿੱਟੇ ਆ ਗਿਆ ਉੱਥੇ ਰੁਲ ਗਿਆ ਇਸ ਕਰਕੇ ਆਪਾਂ ਇਸ ਚੀਜ਼ ਦਾ ਧਿਆਨ ਦਈਏ ਜੀ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਸਾਰੇ ਭੈਣਾ ਭਰਾਵਾਂ ਦਾ ਜਿਨ੍ਹਾਂ ਨੇ ਅੱਡੀ ਚੁੱਟੀ ਦਾ ਜ਼ੋਰ ਲਾਤਾ ਦਿਖਾਤਾ ਵੀ ਅਸੀਂ ਭਗਤ ਪੂਰਨ ਸਿੰਘ ਜੀ ਦੇ ਅਸੀਂ ਭਾਈ ਕਨਈਆ ਜੀ ਦੇ ਵਾਰਿਸਾਂ ਅਸੀਂ ਅਹਿਮਦ ਸ਼ਾਹ ਅਬਦਾਲੀ ਵਰਗੇ ਉਹਨਾਂ ਮੁਗਲਾਂ ਨਾਲ ਟੱਕਰ ਲੈਣ ਵਾਲੇ ਮਜਹਿਲਾਂ ਦੇ ਨਾਲ ਖੜੇ ਆ ਤੇ ਮਜਹਿਲਾਂ ਨੇ ਵੀ ਮਜਹਿਲ ਮਾਝੇ ਨੇ ਵੀ ਸਾਥਤ ਕਰਤਾ ਵੀ ਅੱਧੇ ਵੱਡੇ ਹੋਏ ਵੀ ਹੱਸੀ ਜਾਂਦੇ ਆ ਪਾਣੀ ਚ ਡੁੱਬੇ ਹੋਏ ਵੀ ਟੱਚਰਾ ਕਰੀ ਜਾਂਦੇ ਆ ਹੱਸੀ ਖੇਢੀ ਜਾਂਦੇ ਆ ਆਪਦਾ ਘਰ ਡੁੱਬ ਗਿਆ ਦੂਜੇ ਦੇ ਘਰ ਵਿੱਚ ਜਾ ਕੇ ਉਹਦੇ ਘਰ ਦੀ ਛੱਤ ਨੂੰ ਠੀਕ ਕਰਨ ਲੱਗੇ ਹੋਏ ਆ ਤੇ ਇਹ ਆ ਸਾਡੇ ਗੁਰੂਆਂ ਦੀ ਇਹ ਵਕਸ਼ੀ ਹੋਈ ਦ੍ਰਿੜਤਾ ਕਿਰਪਾ ਤੇ ਇਹ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖਣ ਤੇ ਜਿਹੜੇ ਹਾਲਾਤ ਬਣੇ ਆ ਇਹਨਾਂ ਨੂੰ ਜਲਦੀ ਜਲਦੀ ਗੁਰੂ ਸਾਹਿਬ ਕਿਰਪਾ ਕਰਨ ਠੀਕ ਹੋਣ ਅੱਗੋਂ ਮੀਂਹ ਨਾ ਪਵੇ ਅਰਦਾਸ ਕਰੀਏ ਸਾਰੇ ਪਿੱਛੋਂ ਜਿਹੜਾ ਪਾਣੀ ਆਇਆ ਉਹ ਨਾ ਆਵੇ ਗਾਂ ਤੋਂ ਲੋੜ ਨਾ ਪਵੇ ਸਰਕਾਰਾਂ ਨੂੰ ਬੇਨਤੀ ਆ ਵੀ ਵੀਰ ਬਣ ਕੇ ਹੱਥ ਜੋੜ ਕੇ ਜੇ ਅਸੀਂ ਤੁਹਾਨੂੰ ਚੁਣਦੇ ਆ ਨਾ ਤਾਂ ਤੁਸੀਂ ਥੋੜਾ ਜਿਹਾ ਇਨਸਾਨ ਬਣ ਕੇ ਇਨਸਾਨੀਅਤ ਦਾ ਪਹਿਰਾ ਦਿਓ ਇਹ ਬੰਨ ਐਸੇ ਹਰ ਵਾਰ ਕਿਵੇਂ ਟੁੱਟ ਜਾਂਦੇ ਆ ਤੇ ਆਪਣੇ ਤੁਹਾਡੇ ਸਾਰਿਆਂ ਦੇ ਬੱਚੇ ਤਾਂ ਬੈਠੇ ਆ ਚੰਡੀਗੜ੍ਹ ਜਾਂ ਦਿੱਲੀ ਆ ਤੇ ਇੱਥੇ ਜਿਹੜੇ ਲੋਕ ਬੈਠੇ ਥੋੜੇ ਵੋਟਰ ਨੇ ਭਾਈ ਇਹਨਾਂ ਦਾ ਵੀ ਧਿਆਨ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ